ਆ ਇਧਰ।
ਓਏ, ਉਹ ਰੋੜੇ ਮਾਰਨ ਡੇ ਮੇਰੀ ਮੰਮੀ ਤੇ।
ਆ ਜਾ। ਆ ਆ ਦੇਖੋ ਭਾਈ।
ਰੋੜੇ ਮਾਰਨ।
ਜਨਕ ਰਾਜ ਚੰਨਾ।
ਲੜਾਈ ਹੋਣੀ। ਚਲੋ ਚਲੋ, ਗੁੰਡੇ ਮਾਰ। ਅੰਦਰ, ਅੰਦਰ ਬਾਬਾ ਜੀ, ਬਾਬਾ ਜੀ ਅੰਦਰ ਆਵੋ।
ਉਹ ਕੀ ਅੰਦਰ ਹੋਣਾ ਯਾਰ?
ਬਾਬਾ ਜੀ ਅੰਦਰ।
ਦੂਰ।
ਬਾਬਾ ਜੀ ਬੋਲ, ਬਾਬਾ ਜੀ ਵੱਟੇ ਚੱਲ, ਅੰਦਰ ਆ ਜਾਓ ਨਾ।
ਹਟ ਤੁਹਾਨੂੰ ਵੀਡੀਓ ਬਣਾ।
ਚੜ ਕੇ, ਚੜ ਕੇ ਉੱਪਰ ਬਣਾ।
ਵੀਡੀਓ ਬਣਾ, ਛਤਰੀ ਲੈ।
ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਚੜ ਉੱਪਰ, ਚੜ ਉੱਪਰ, ਵੀਡੀਓ ਬਣਾ। ਉਹਨਾਂ ਦੀ, ਉਹਨਾਂ ਦੀ, ਉਹਨਾਂ ਦੀ ਬਣਾ।
ਆ ਇਧਰ।
ਓਏ, ਉਹ ਰੋੜੇ ਮਾਰਨ ਡੇ ਮੇਰੀ ਮੰਮੀ ਤੇ।
ਆ ਜਾ। ਆ ਆ ਦੇਖੋ ਭਾਈ।
ਰੋੜੇ ਮਾਰਨ।
ਜਨਕ ਰਾਜ ਚੰਨਾ।
ਲੜਾਈ ਹੋਣੀ। ਚਲੋ ਚਲੋ, ਗੁੰਡੇ ਮਾਰ। ਅੰਦਰ, ਅੰਦਰ ਬਾਬਾ ਜੀ, ਬਾਬਾ ਜੀ ਅੰਦਰ ਆਵੋ।
ਉਹ ਕੀ ਅੰਦਰ ਹੋਣਾ ਯਾਰ?
ਬਾਬਾ ਜੀ ਅੰਦਰ।
ਦੂਰ।
ਬਾਬਾ ਜੀ ਬੋਲ, ਬਾਬਾ ਜੀ ਵੱਟੇ ਚੱਲ, ਅੰਦਰ ਆ ਜਾਓ ਨਾ।
ਹਟ ਤੁਹਾਨੂੰ ਵੀਡੀਓ ਬਣਾ।
ਚੜ ਕੇ, ਚੜ ਕੇ ਉੱਪਰ ਬਣਾ।
ਵੀਡੀਓ ਬਣਾ, ਛਤਰੀ ਲੈ।
ਜ਼ੂਮ ਕਰ, ਜ਼ੂਮ ਕਰ, ਜ਼ੂਮ ਕਰ, ਚੜ ਉੱਪਰ, ਚੜ ਉੱਪਰ, ਵੀਡੀਓ ਬਣਾ। ਉਹਨਾਂ ਦੀ, ਉਹਨਾਂ ਦੀ, ਉਹਨਾਂ ਦੀ, ਉਹਨਾਂ ਦੀ ਬਣਾ।
ਸ਼ੁਰੂ ਕਰੀ, ਇੱਕ ਮਿੰਟ, ਸ਼ੁਰੂ ਕਰਿਓ। ਬੋਲੋ। ਇਹ ਪਾਸਟਰ ਜੀ ਤੁਹਾਨੂੰ ਕੁਝ ਦੋ ਸ਼ਬਦ ਆਪਣੇ ਬਾਰੇ ਦੱਸਣਗੇ। ਮੈਂ ਪ੍ਰਸ਼ਾਸਨ ਅੱਗੇ ਵੀ ਮੰਗ ਕਰਦਾ ਹਾਂ। ਇਸ ਟਾਈਮ ਅਸੀਂ ਇਹ, ਬਟਾਲੇ ਖੜੇ ਹਾਂ, ਸੀਨੀਅਰ ਐਸਐਸਪੀ ਦੇ ਦਫ਼ਤਰ, ਔਰ ਐਸਐਚਓ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਹੈ। ਸਖਤ ਤੋਂ ਸਖਤ ਪ੍ਰਸ਼ਾਸਨ ਅੱਗੇ ਅਸੀਂ ਮੰਗ ਕਰਦੇ ਹਾਂ ਕਿ ਕਾਰਵਾਈ ਹੋਣੀ ਚਾਹੀਦੀ ਹੈ ਸ਼ਰਾਰਤੀ ਅਨਸਰਾਂ ਦੇ ਉੱਤੇ। ਸੋ ਪਾਸਟਰ ਜੀ, ਤੁਸੀਂ ਦੱਸਿਓ ਜੀ।
ਅੱਜ ਸਵੇਰ ਮੈਂ ਦੁੱਧ ਲੈਣ ਵਾਸਤੇ ਬਟਾਲਾ ਗ੍ਰੰਥੀਆਂ ਅੱਡੇ ਤੇ ਗਿਆ ਸੀ ਔਰ ਜਦ ਮੈਂ ਉਸ ਉਧਰੋਂ ਮੁੜ ਕੇ ਆ ਰਿਹਾ ਤੇ ਜਨਕ ਰਾਜ, ਰਣਜੀਤ ਸਿੰਘ, ਆ, ਚਰਨ ਸਿੰਘ, ਉਹਨਾਂ ਦਾ ਬੇਟਾ ਲਵਪ੍ਰੀਤ ਸਿੰਘ ਔਰ ਜੋਸਾ ਅ, ਅਭੀ, ਜਿਨ੍ਹਾਂ ਦੇ ਪਿਤਾ ਦਾ ਨਾਮ ਸਰਬਜੀਤ ਹੈ, ਔਰ ਵੀ ਅ, ਦੋ ਚਾਰ ਔਰ ਵੀ ਸੀ, ਡੰਡੇ ਲੈ ਕੇ, ਤਲਵਾਰਾਂ ਲੈ ਕੇ, ਕਿਰਪਾਨਾਂ ਕੱਢ ਕੇ ਖਲੋਤੇ ਹੀ ਔਰ ਮੈਨੂੰ ਇਸ ਗੱਲ ਦਾ ਪਤਾ ਨਹੀਂ। ਜਦ ਮੈਂ ਲੱਗਿਆ ਤਾਂ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ, ਮੈਨੂੰ ਢਾਉਣ ਲੱਗੇ। ਮੈਨੂੰ ਸ਼ੱਕ ਜਿਹਾ ਹੋਇਆ ਕਿ ਇਹਨਾਂ ਨੇ ਅੱਜ ਮੈਨੂੰ ਵੱਢਣਾ ਵਾ। ਮੈਂ ਸਕੂਟੀ ਤੇਜ਼ ਕੀਤਾ, ਫਿਰ ਪਿੱਛੋਂ ਇਹਨਾਂ ਨੇ ਇੱਟ ਪੱਥਰ ਮਾਰਨਾ ਸ਼ੁਰੂ ਕੀਤਾ। ਮੈਂ ਚੀਕਾਂ ਮਾਰਦੇ ਆਪਣੇ ਘਰ ਤੱਕ ਆਇਆ ਔਰ ਇਹ ਸਾਰੇ ਬੰਦੇ ਮੇਰੇ ਘਰ ਤੱਕ ਆਏ ਔਰ ਇਹਨਾਂ ਨੇ ਘਰ ਦੇ ਉੱਤੇ ਵੀ ਹਮਲਾ ਕੀਤਾ। ਇਹ ਵੀਡੀਓ ਹੈਗੀ ਆ। ਮੈਂ ਪ੍ਰਸ਼ਾਸਨ ਆਗੇ, ਆਪਣੇ ਮਸੀਹ ਭਾਈਚਾਰਿਆਂ ਆਗੇ ਬੇਨਤੀ ਕਰਦਾ ਹਾਂ ਕਿ ਮੈਨੂੰ ਬਚਾਇਆ ਜਾਏ, ਕਿਉਂਕਿ ਇਹਨਾਂ ਨੇ ਇਹ ਚੌਥੀ ਹਮਲਾ ਕੀਤਾ ਵਾ। ਮੇਰੇ ਮਿਸਸ ਦੇ ਨਾਲ ਵੀ ਤਿੰਨ ਵਾਰ ਇਹਨਾਂ ਨੇ ਇਸ ਤਰ੍ਹਾਂ ਦਾ ਹਮਲਾ ਕੀਤਾ।
ਤੇ ਸਾਰਿਆਂ ਅੱਗੇ ਬੇਨਤੀ ਹੈ ਕਿ ਤੁਸੀਂ ਮੇਰੀ ਮਦਦ ਕਰੋ।
ਬੋਲੋ ਬੋਲੋ।
ਮੈਂ ਇਹਨਾਂ ਦੇ ਪਾਸਟਰ ਜੀ ਦੀ ਮਿਸਜ ਹਾਂ ਤੇ ਜਦੋਂ ਪਾਸਟਰ ਜੀ ਦੁੱਧ ਲੈ ਕੇ ਆ ਰਹੇ ਸੀ ਤੇ ਇਹਨਾਂ ਨੇ ਰਾਹ ਡੱਕਿਆ, ਇਹਨਾਂ ਨੂੰ ਇਹਨਾਂ ਨੂੰ ਘੇਰਿਆ, ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਭੱਜ ਕੇ ਛੇਤੀ ਛੇਤੀ ਗੇਟ ਨੂੰ ਖੋਲੀ। ਉਹਦੇ ਬਾਅਦ ਮੈਂ ਵੇਖਿਆ ਕਿ ਇਹ ਸਾਰੇ ਪੰਜ ਸੱਤ ਦਸ ਬੰਦੇ ਆਪਣਾ ਹਥਿਆਰ ਲੈ ਕੇ ਤੇ ਸਾਡੇ ਘਰ ਦੇ ਉੱਤੇ ਹਮਲਾ ਕਰ ਰਹੇ ਸੀ। ਮੇਰੀ ਬੇਟੀ ਦੌੜ ਕੇ ਭੱਜ ਕੇ ਤੇ ਪੌੜੀ ਤੇ ਚੜ੍ਹ ਕੇ ਵੀਡੀਓ ਬਣਾਉਣ ਲੱਗੀ। ਮੇਰੀ ਬੇਟੀ ਨੂੰ ਵੀ ਉਹਨਾਂ ਨੇ ਅ, ਪੱਥਰਬਾਜ਼ੀ ਕਰਕੇ ਉਹਨਾਂ ਨੇ ਰੋੜੇ ਮਾਰੇ, ਵੱਟੇ ਸੁੱਟੇ ਔਰ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਦਿੱਤੀਆਂ ਔਰ ਔਰ ਮੈਨੂੰ ਮੇਰੇ ਸੋਲ ਵੀ ਖਿੱਚ ਕੇ ਉਹਨਾਂ ਨੇ ਡਿਗਾ ਦਿੱਤੇ ਸੀ ਔਰ ਸਾਰੇ ਮੈਨੂੰ ਗੰਦੀਆਂ ਗੰਦੀਆਂ ਗਾਲਾਂ ਦਿੱਤੀਆਂ ਔਰ ਮੇਰੇ ਘਰ ਦੇ ਉੱਤੇ ਆਣ ਕੇ ਸਾਰੇ ਹਮਲਾ ਕਰ ਰਹੇ ਸੀ। ਅਸੀਂ ਸਾਰੇ ਰੋ ਰਹੇ ਸੀ ਤੇ ਫਿਰ ਸਾਡੇ ਆਂਢ ਗੁਆਂਢ ਨਿਕਲੇ ਤਾਂ ਉਹਨਾਂ ਸਾਰਿਆਂ ਨੇ ਸਾਨੂੰ ਬਚਾਇਆ ਹੈ। ਤੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਦੇ ਅੱਗੇ ਕਿ ਸਾਡੇ ਇਨਸਾਫ ਕੀਤਾ ਜਾਏ। ਇਹ ਪਰਸੋਂ ਰਾਤ ਵੀ ਮੈਨੂੰ ਰਾਹ ਵਿੱਚ ਡੱਕੇ ਸੀ ਔਰ ਸਾਰੇ ਮਿਲ ਕੇ ਮੈਨੂੰ ਘੇਰ ਲਏ ਸੀ, ਤਾਂ ਆ ਅੰਕਲ ਅੰਕਲ ਜੀ ਨੇ ਜਿਨ੍ਹਾਂ ਨੇ ਸ- ਮੈਨੂੰ ਇਹ ਭੀੜ ਦੇ ਵਿੱਚੋਂ ਕੱਢ ਕੇ ਲਿਆਏ ਸੀ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ।
ਬੈਠੋ।
ਬਿਲਕੁਲ ਠੀਕ।
ਮੈਂ ਵੀ ਹੱਥ ਜੋੜ ਕੇ ਸਾਰੇ ਪ੍ਰਸ਼ਾਸਨ ਅੱਗੇ ਤੇ ਸਾਰੇ ਭਾਈਚਾਰੇ ਅੱਗੇ ਬੇਨਤੀ ਕਰਦੀ ਹਾਂ ਕਿ ਪਲੀਜ਼ ਮੇਰੀ ਫੈਮਿਲੀ ਨੂੰ, ਮੇਰੇ ਪਾਪਾ ਨੂੰ ਸੁਰੱਖਿਅਤ ਕੀਤਾ ਜਾਏ। ਮੈਂ ਬਹੁਤ ਦੁਖੀ ਹਾਂ। ਮੇਰੇ ਇਹਨਾਂ ਕਰਕੇ ਤਿੰਨ ਪੇਪਰ ਕੈਂਸਲ ਹੋ ਗਏ। ਮੈਂ ਜੋ eleventh plus eleventh eleventh science bio ਲਈ ਆ ਮੈਂ।
ਕਿੰਨੀ ਕਲਾਸ ਚ ਪੜ੍ਹਦੇ? eleven.
ਮੇਰੇ ਪ੍ਰਿੰਸੀਪਲ ਨੇ ਮੈਨੂੰ ਅੱਗੇ ਕਿਹਾ ਕਿ ਮਤਲਬ ਜੇ ਤੇਰੇ ਇੰਨਾ ਹੀ ਖਤਰਾ ਆ ਤੇ ਤੂੰ ਐਗਜ਼ਾਮ ਦੇਣ ਨਾ ਆਇਆ, ਮਤਲਬ ਵੀ ਸਾਡੇ ਸਕੂਲ 'ਤੇ ਕੋਈ ਐਲੀਗੇਸ਼ਨ ਨਾ ਲੱਗ ਸਕੇ, ਤੇ ਉਹਨਾਂ ਨੇ ਮੇਰੇ ਪੇਪਰ ਵੀ ਕੈਂਸਲ ਕਰਤੇ। ਇਹਨਾਂ ਕਾਰਨ ਬਹੁਤ ਕੁਛ ਵਾਪਰਿਆ ਵਾ। ਅੱਧੀ ਅੱਧੀ ਰਾਤ ਤੱਕ ਸਾਨੂੰ ਨੀਂਦ ਨਹੀਂ ਆਉਂਦੀ ਰਹੀ। ਮੈਨੂੰ ਪਾਪਾ ਦਾ ਡਰ ਲੱਗਾ ਰਹਿੰਦਾ ਹੈ ਕਿ ਕੁਛ ਵਾਪਰ ਨਾ ਜਾਏ। ਤੇ ਮੇਰੀ ਪਲੀਜ਼ ਸਾਰੇ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਮੇਰੇ ਪਾਪਾ ਨੂੰ, ਮੇਰੀ ਪੂਰੀ ਫੈਮਿਲੀ ਨੂੰ, ਸਾਡੇ ਸਾਰਿਆਂ ਦੀ ਜ਼ਿੰਦਗੀ ਨੂੰ ਸੇਫ ਕੀਤਾ ਜਾਏ। ਅਸੀਂ ਬਹੁਤ ਦੁਖੀ ਆ ਇਹਨਾਂ ਤੋਂ।
ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਕਿ ਜੇਕਰ ਅ, ਸਾਡੀ ਮਦਦ ਨਹੀਂ ਹੋਏਗੀ ਤੇ ਅਸੀਂ ਫਾਹਾ ਲੈ ਲਾਂਗੇ ਚਾਰੋਂ ਜਣੇ, ਕਿਉਂਕਿ ਇਹਨਾਂ ਨੇ ਬਹੁਤ ਅੱਤ ਕਰ ਦਿੱਤਾ ਵਾ। ਕਰੀਬ ਪੰਜ ਸਾਲ ਤੋਂ ਜਨਕ ਰਾਜ, ਰਣਜੀਤ ਸਿੰਘ, ਜੋਸਾ, ਚਰਨ ਸਿੰਘ, ਇਹਨਾਂ ਨੇ ਸਾਰਿਆਂ ਨੇ ਬਹੁਤ ਅੱਤ ਕੀਤਾ ਵਾ, ਜੀਣਾ ਹਰਾਮ ਕਰ ਦਿੱਤਾ ਵਾ, ਤੇ ਪਲੀਜ਼ ਮਦਦ ਕੀਤਾ ਜਾਏ।
ਸੋ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਬੱਚੇ ਪਰੇਸ਼ਾਨ ਨੇ, ਕਿੱਡੇ ਵਧੀਆ ਅ, ਬੱਚੇ ਨੇ ਕਿ ਜਿਹੜੇ ਪੜ੍ਹ ਲਿਖ ਰਹੇ ਨੇ, ਪੜ੍ਹਨਾ ਚਾਹੁੰਦੇ ਨੇ, ਐਗਜ਼ਾਮ ਦੇ ਰਹੇ ਨੇ। ਮੈਂ ਕਹਿੰਦਾ ਕਿ ਸ਼ਰਮ ਕਰੋ ਜਿਹੜੇ ਸ਼ਰਾਰਤੀ ਨੇ, ਸ਼ਰਮ ਆਉਣੀ ਚਾਹੀਦੀ ਆ। ਔਰ ਵੱਧ ਤੋਂ ਵੱਧ ਸਾਰੇ ਹੀ ਮਸੀਹ ਭਾਈਚਾਰੇ ਦੇ ਆਗੂ, ਲੀਡਰ ਸਾਹਿਬਾਨਾਂ ਅਗਾੜੀ ਅਪੀਲ ਆ, ਬੇਨਤੀ ਆ, ਸਾਰੇ ਵੱਧ ਚੜ੍ਹ ਕੇ ਇਸ ਪਰਿਵਾਰ ਦਾ, ਪਾਸਟਰ ਜੀ ਦਾ ਸਾਥ ਦਿਓ। ਸਾਰਿਆਂ ਦਾ ਧੰਨਵਾਦ, ਸਭ ਨੂੰ ਜੈ ਮਸੀਹ।